ਸੁੱਖਣ ਵਾਲੇ ਵਾਲੀ ਰੁਪਿੰਦਰ ਦੇ ਲੱਛਣ ਕੀਹਤੋਂ ਗੁੱਝੇ ਆ? ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਉਹਦੀਆਂ ਹੀ ਫੋਟੋਆਂ ਘੁੰਮਦੀਆਂ। ਤੁਸੀਂ ਇਹਨਾਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਇਹਦੇ ਲੱਛਣ ਕਿਸ ਹੱਦ ਤੱਕ ਖਰਾਬ ਸੀ। ਕਦੇ ਅੱਧੀ ਰਾਤ ਨੂੰ ਹੋਟਲਾਂ 'ਚ ਜਾ ਵੜਦੀ ਆ, ਕਦੇ ਟਰੈਕਟਰ ਤੇ ਬੈਠੀ ਸਟੰਟ ਲਵਾਉਂਦੀ ਆ ਤੇ ਉੱਤੇ ਲਿਖਦੀ ਆ ਫਲਾਨਿਆਂ ਦੀ ਦੋਹਤੀ। ਚੰਦਰੀਏ, ਤੂੰ ਤਾਂ ਫਲਾਨਿਆਂ ਦੀ ਦੋਹਤੀ ਦਾ ਵੀ ਨਾਂ ਖਰਾਬ ਕਰਤਾ। ਇਹ ਕਿਹੜੇ ਤੂੰ ਇਹੋ ਜਿਹਾ ਕੰਮ ਕੀਤਾ ਜਿਹਦੇ ਨਾਲ ਤੂੰ ਸਾਰੇ ਪਿੰਡ ਵਾਸੀਆਂ ਨੂੰ ਨਮੋਸ਼ੀ ਸਹਿਣ ਕਰਨ ਲਾਤਾ। ਆਹ ਵੇਖੋ ਤਸਵੀਰਾਂ ਦੇ ਵਿੱਚ ਕਿਵੇਂ ਹੱਥ 'ਚ ਬ੍ਰਾਂਡਡ ਸੈਂਡਲ ਫੜ ਕੇ, ਕਦੇ ਟਰੈਕਟਰ ਤੇ ਬੈਠ ਕੇ ਤੇ ਕਦੇ ਪੱਟਾਂ ਤੇ ਟੈਟੂ ਬਣਾ ਕੇ ਵੈਲੈਂਟਾਈਨ ਡੇ ਵਾਲੇ ਦਿਨ ਸੋਸ਼ਲ ਮੀਡੀਆ ਤੇ ਪੋਸਟਾਂ ਪਾਉਂਦੀ ਆ। ਹੁਣ ਜੇਲ੍ਹ 'ਚ ਬੈਠੀ ਪਾਈ ਵੈਲੈਂਟਾਈਨ ਡੇ ਦੀਆਂ ਪੋਸਟਾਂ ਬਣਾ ਕੇ। ਜੇ ਤੈਨੂੰ ਇੰਨੀ ਖੁੱਲ੍ਹ ਦਿੱਤੀ ਸੀ, ਕੀ ਤੂੰ ਉਹਨਾਂ ਭਲੇ ਮਾਨਸਾਂ ਦਾ ਇੰਨਾ ਨਜਾਇਜ਼ ਫਾਇਦਾ ਚੱਕਣਾ ਸੀ? ਤੂੰ ਇੱਕ ਵਾਰੀ ਮੂੰਹੋਂ ਕਹਿੰਦੀ ਸੀ ਕਿ ਮੈਂ ਫਲਾਨੇ ਸਲੂਨ 'ਚ ਜਾਣਾ, ਤਾਂ ਤੈਨੂੰ ਅਗਲੇ ਮੁੱਠ ਭਰ ਕੇ ਪੈਸਿਆਂ ਦੀ ਫੜਾ ਦਿੰਦੇ ਸੀ ਵੀ ਜਾ। ਸੜਕਾਂ ਤੇ ਤੂੰ ਰੀਲਾਂ ਬਣਾਉਂਦੀ ਫਿਰਦੀ ਸੀ ਤੇ ਮਹਿੰਗੇ ਮਹਿੰਗੇ ਕੁੱਤੇ ਪਾਲ ਰੱਖੇ ਸੀ ਤੇ ਤੈਨੂੰ ਉਹ ਸ਼ੇਰਨੀ ਕਹਿੰਦੇ ਸੀ ਤੇ ਤੂੰ ਉਹਨਾਂ ਦਾ ਘਰ ਹੀ ਖਾ ਗਈ। ਕਦੇ ਕਿਹੜੀ ਗੱਡੀ ਤੇ ਤੇ ਕਦੇ ਕਿਹੜੇ ਟਰੈਕਟਰ ਤੇ ਬੈਠੀ ਤੂੰ ਵੀਡੀਓ ਬਣਾਉਂਦੀ ਸੀ, ਪਰ ਤੂੰ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਈ। ਕਹਿੰਦੇ ਪਤਾ ਨਹੀਂ ਆ ਜਿਹੜੇ ਟੈਟੂ ਬਣਾਈ ਫਿਰਦੀ ਆ, ਪਹਿਲਾਂ ਵੀ ਕਿਹਦੇ ਕਿਹਦੇ ਨਾਂ ਦੇ ਇਹਨੇ ਟੈਟੂ ਬਣਾਏ ਸੀ ਤੇ ਛਿੱਲੇ ਸੀ, ਕਿਉਂਕਿ ਕੈਨੇਡਾ 'ਚ ਵੀ ਇਹਦਾ ਇਹੋ ਜਿਹਾ ਹੀ ਧੰਦਾ ਸੀ ਤੇ ਇੱਧਰ ਇੰਡੀਆ 'ਚ ਆ ਕੇ ਹਰਕੰਵਲ ਦੇ ਨਾਂ ਦੇ ਟੈਟੂ ਬਣਾਉਂਦੀ ਫਿਰਦੀ ਸੀ। ਪਤਾ ਨਹੀਂ ਕਿੰਨੇ ਕੁ ਹਰਕੰਵਲ ਆ ਜਿਨ੍ਹਾਂ ਦੇ ਨਾਂ ਦੇ ਇਹਨੇ ਟੈਟੂ ਬਣਾਏ ਸੀ। ਤੇ ਕਦੇ ਅੱਧੀ ਰਾਤ ਨੂੰ ਰੈਸਟੋਰੈਂਟਾਂ 'ਚ ਬੈਠੀ ਪਤਾ ਨਹੀਂ ਕੀ ਕੁਝ ਖਾਂਦੀ ਪੀਂਦੀ ਸੀ। ਤੇ ਇੱਕ ਵਾਰ ਜਦੋਂ ਇਹਨੇ ਕਿਹਾ ਕਿ ਮੈਂ ਵਧੀਆ ਬੁਟੀਕ ਬਣਾਉਣਾ, ਤੇ ਇਹਦੇ ਸਹੁਰੇ ਨੇ ਝੱਟ ਹੀ ਮੇਨ ਬਾਜ਼ਾਰ ਦੇ ਵਿੱਚ ਦੁਕਾਨ ਮੁੱਲ ਲੈ ਲਈ ਤੇ ਨਾਂ ਵੀ ਇਹਦੇ ਕਰਵਾਈ। ਦੇਖੋ ਕਿੱਡਾ ਵੱਡਾ ਜੇਰਾ ਸੀ ਸਹੁਰਿਆਂ ਦਾ, ਉਹਨਾਂ ਨੇ ਧੀ ਬਣਾ ਕੇ ਰੱਖੀ ਸੀ। ਕਹਿੰਦੇ ਸੀ ਜਿਹੜੇ ਸੁਣਿਆ ਅਸੀਂ ਪੁਰਾਣੇ ਬਜ਼ੁਰਗਾਂ ਤੋਂ ਕਿ ਸਹੁਰੇ ਆ ਜਿਹੜੇ ਉਹ ਵਿਤਕਰਾ ਕਰਦੇ ਆ ਬਗਾਨੇ ਘਰੋਂ ਆਈਆਂ ਕੁੜੀਆਂ ਨਾਲ, ਪਰ ਇਹਨਾਂ ਨੇ ਤਾਂ ਕੋਈ ਵਿਤਕਰਾ ਨਹੀਂ ਕੀਤਾ ਸੀ, ਇਹਨਾਂ ਨੇ ਤਾਂ ਧੀ ਬਣਾਈ ਸੀ। ਪਰ ਇਹ ਧੀ ਨੇ ਨਜਾਇਜ਼ ਫਾਇਦਾ ਚੱਕਿਆ ਉਹਨਾਂ ਦੀ ਸ਼ਰਾਫਤ ਦਾ, ਕਿਉਂਕਿ ਉਹ ਬੜੇ ਭੋਲੇ ਸੀ ਗੁਰਵਿੰਦਰ ਦੇ ਮਾਂ-ਪਿਓ। ਉਹਨਾਂ ਨੂੰ ਇਹਨੇ ਬਾਹਰ ਤੋਰਤਾ ਤੇ ਆਪ ਆ ਪੁੱਠੇ ਲੱਛਣ ਕਰਨ ਲੱਗ ਪਈ। ਉਹਨਾਂ ਨੇ ਇੱਕ ਦੋ ਵਾਰੀ ਕਿਹਾ ਕਿ ਰੁਪਿੰਦਰ, ਆਪਾਂ ਘਰੇ ਕੈਮਰੇ ਲਵਾ ਲਈਏ, ਪਰ ਇਹਦੇ ਲੱਛਣ ਜਿਹੜੇ ਉਹ ਕੈਮਰਿਆਂ ਵਿੱਚ ਦਿਸਣੇ ਸੀ, ਇਹਨੇ ਕਿੰਨੇ ਵਾਰ ਕਹਿਣ ਤੇ ਵੀ ਘਰ 'ਚ ਕੈਮਰੇ ਨਹੀਂ ਲਵਾਉਣ ਦਿੱਤੇ, ਕਿਉਂਕਿ ਇਹਨੂੰ ਪਤਾ ਸੀ ਕਿ ਮੈਂ ਤਾਂ ਅੱਧੀ ਰਾਤ ਘਰੇ ਵੜਦੀ ਆ ਤੇ ਇਹ ਸਾਰਾ ਕੁਝ ਕੈਮਰਿਆਂ ਦੇ ਵਿੱਚ ਹੋਊਗਾ ਤੇ ਕੀ ਕਰੂੰਗੀ ਫਿਰ ਮੈਂ। ਇਹਨੂੰ ਆਪਦੇ ਲੱਛਣ ਲੁਕਾਉਣ ਖਾਤਰ ਇਹ ਸਭ ਕੁਝ ਕਰਨਾ ਪਿਆ।
ਆਹ ਵੇਖੋ ਤੁਸੀਂ ਕਿਵੇਂ ਸਲੂਨ 'ਚ ਜਾ ਕੇ ਪੁੱਠੇ ਸਿੱਧੇ ਮੂੰਹ ਬਣਾਉਂਦੀ ਆ। ਕੀ ਚੰਗੇ ਘਰਾਂ ਦੀਆਂ ਕੁੜੀਆਂ ਇਹੋ ਜਿਹਾ ਕੁਛ ਕਰਦੀਆਂ? ਜੇ ਤੁਹਾਨੂੰ ਘਰਦਿਆਂ ਨੇ ਪੈਸਾ ਦਿੱਤਾ, ਗੱਡੀਆਂ ਦਿੱਤੀਆਂ, ਸੋਹਣਾ ਕੱਪੜਾ ਲੀੜਾ ਪਾਉਣ ਦੀ ਆਗਿਆ ਦਿੱਤੀ ਆ, ਤਾਂ ਚੰਦਰੀਓ ਉਹਨਾਂ ਦਾ ਨਜਾਇਜ਼ ਫਾਇਦਾ ਤਾਂ ਨਾ ਚੱਕੋ, ਉਹਨਾਂ ਦੇ ਅੱਖੀਂ ਘੱਟਾ ਤਾਂ ਨਾ ਪਾਵੋ। ਕਿਉਂ ਉਹਨਾਂ ਦੇ ਘਰ ਪੱਟਦੀਆਂ ਜੇ ਤੁਹਾਨੂੰ ਖੁੱਲ੍ਹ ਦਿੱਤੀ ਆ? ਕਮੈਂਟ ਕਰਕੇ ਜ਼ਰੂਰ ਦੱਸੋ।